ਲਓ ਬਈ ਮਿੱਤਰੋ, ਅੱਜ ਆਏ ਸੀ ਆਪਾਂ ਫਰੀਦਕੋਟ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕਿਲਾ ਮੁਬਾਰਕ ਫਰੀਦਕੋਟ ਓਪਨ ਹੋਇਆ। ਸੋ ਆਜੋ ਫਿਰ ਅੰਦਰ ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਅੱਜ ਹੈਗੀ ਆ ਉੱਨੀ ਨਵੰਬਰ। ਸੰਗਤ ਹੈਗੀ ਆ ਕਾਫੀ ਜ਼ਿਆਦਾ ਔਰ ਆਪਾਂ ਅੰਦਰ ਚੱਲਦੇ ਆ ਤੇ ਤੁਹਾਨੂੰ ਸਾਰੇ ਅੰਦਰ ਦਿਖਾਉਂਦੇ ਆ। ਕਾਫੀ ਜ਼ਿਆਦਾ ਸੰਗਤ ਹੈ, ਬਹੁਤ ਜ਼ਿਆਦਾ ਸੰਗਤ ਬਈ ਦਰਸ਼ਨਾਂ ਨੂੰ ਆ ਰਹੀ ਆ। ਲਓ ਜੀ, ਕਾਫੀ ਜ਼ਿਆਦਾ ਲਾਈਨਾਂ ਲੱਗੀਆਂ ਹੋਈਆਂ ਤੇ ਕਾਫੀ ਜ਼ਿਆਦਾ ਸੰਗਤ। ਸੋ ਆਪਾਂ ਵੀ ਇੱਧਰ ਜੋੜੇ ਉਤਾਰਦੇ ਆ ਤੇ ਫਿਰ ਅੰਦਰ ਚੱਲਦੇ ਆ। ਲਓ ਜੀ, ਇੱਧਰ ਲੰਗਰ ਵੀ ਚੱਲ ਰਿਹਾ ਚਾਹ ਦਾ। ਸੋ ਬਹੁਤ ਜ਼ਿਆਦਾ ਸੰਗਤ ਹੈ ਜੀ। ਤੇ ਹੁਣ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਆਪਾਂ ਤਪ ਸਥਾਨ ਦੇ, ਬਾਬਾ ਫਰੀਦ ਜੀ ਨੇ ਜਿੱਥੇ ਤਪ ਕੀਤਾ ਸੀਗਾ। ਸੋ ਬਾਕੀ ਜੇ ਆਪਾਂ ਸਾਰੇ ਕਿਲੇ ਦੀ ਗੱਲ ਕਰੀਏ ਤਾਂ ਸਾਰਾ ਕਿਲਾ ਨਹੀਂ ਓਪਨ ਹੈਗਾ, ਇੱਧਰ ਅੱਗੇ ਨਹੀਂ ਜਾਣ ਦਿੰਦੇ ਤੇ ਸਿਰਫ ਇੰਨੇ 'ਚ ਹੀ ਆਪਾਂ ਐਂਟਰੀ ਕਰ ਸਕਦੇ ਹਾਂ। ਤੇ ਬਾਕੀ ਜਿਵੇਂ ਕਿ ਕਈਆਂ ਨੂੰ ਆਏ ਆ ਵੀ ਸਾਰਾ ਕਿਲਾ ਓਪਨ ਆ, ਸਾਰਾ ਕਿਲਾ ਨਹੀਂ ਹੈਗਾ ਓਪਨ ਤੇ ਇਦੋਂ ਅੱਗੇ ਨਹੀਂ ਆਪਾਂ ਐਂਟਰੀ ਕਰ ਸਕਦੇ। ਤੇ ਫਿਰ ਆਪਾਂ ਥੋੜੇ ਟਾਈਮ ਤੱਕ ਤੁਹਾਡੇ ਨਾਲ ਇਹਦੀ ਵੀ ਵੀਡੀਓ ਸਾਰੀ ਸ਼ੇਅਰ ਕਰਾਂਗੇ। ਸੋ ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਬਾਕੀ ਸਾਰਾ ਕਿਲਾ ਨਹੀਂ ਆਪਾਂ ਜਾ ਸਕਦੇ, ਇੱਧਰ ਪਾਬੰਦੀ ਆ। ਸੋ ਸਿਰਫ ਜਿੱਥੇ ਬਾਬਾ ਫਰੀਦ ਜੀ ਨੇ ਤਪ ਕੀਤਾ, ਇੰਨੀ ਕੁ ਜਗ੍ਹਾ ਹੀ ਸਿਰਫ ਓਪਨ।
ਚਲੋ ਬਾਹਰ।
ਗੇਟ ਆਣਾ ਚਾਹੀਦਾ, ਗੇਟ।
ਚਾਹੀਦਾ ਇੱਥੇ ਵਾਂਸ ਬੰਨਣਾ ਚਾਹੀਦਾ।
ਬੈਕ ਸਟੈਪ ਕੱਟਣ ਨੂੰ ਵੀ ਨਹੀਂ ਗਾਣਾ। ਆਪਾਂ ਫਿਰ ਸਾਈਡ ਤੋਂ ਬੜੇ ਸੀ ਨਾ, ਸਾਈਡ ਤੋਂ ਨਹੀਂ ਬਣਨਾ।
ਭਾਈ ਧੱਕਾ ਨਾ ਮਾਰੋ, ਰਾਮ ਨਾਲ ਭਾਈ। ਦਰਸ਼ਨ ਤੁਰੇ ਚੱਲੋ ਭਾਈ, ਤੁਰੇ ਚੱਲੋ ਭਾਈ, ਤੁਰੇ ਚੱਲੋ। ਧੱਕਾ ਨਾ ਮਾਰੋ ਭਾਈ, ਧੱਕਾ ਨਾ ਮਾਰੋ। ਤੁਰੇ ਚੱਲੋ ਭਾਈ, ਤੁਰੇ ਚੱਲੋ। ਵਾਹਿਗੁਰੂ ਤੁਰੇ ਚੱਲੋ, ਵਾਹਿਗੁਰੂ ਤੁਰੇ ਚੱਲੋ।
ਉੱਥੇ ਖੜੇ ਸਾਰੇ, ਗਰਮੀ ਬਹੁਤ ਆ।
ਚੱਲੋ ਭਾਈ, ਤੁਰੇ ਚੱਲੋ, ਵਾਹਿਗੁਰੂ ਤੁਰੇ ਚੱਲੋ, ਬੇਨਤੀ ਆ ਤੁਰੇ ਚੱਲੋ। ਮੱਥਾ ਟੇਕਣਾ ਸਾਰੀ ਦੁਨੀਆ, ਤੁਰੇ ਚੱਲੋ ਭਾਈ, ਚੱਲੋ। ਤੁਰੇ ਚਲੋ, ਚਲੋ, ਚਲੋ ਭਾਈ, ਤੁਰੇ ਚੱਲੋ। ਵਾਹਿਗੁਰੂ ਬੇਨਤੀ ਹੈ, ਤੁਰੇ ਚੱਲੋ ਵਾਹਿਗੁਰੂ।
ਤੁਹਾਨੂੰ ਗਿਣਤੀ ਨਹੀਂ ਆਉਂਦੀ? ਚਲੋ ਪੁੱਤ, ਦੋ ਲਾਈਨਾਂ।
ਲਓ ਜੀ ਸੰਗਤ ਜੀ, ਆਪਾਂ ਮੱਥਾ ਟੇਕ ਲਿਆ, ਸੋ ਤੁਹਾਨੂੰ ਵੀ ਦਰਸ਼ਨ ਕਰਾਤੇ ਆ। ਸੋ ਕਾਫੀ ਜ਼ਿਆਦਾ ਸੰਗਤ ਆ, ਹੁਣ ਥੋੜ੍ਹੀ ਜਿਹੀ ਸੰਗਤ ਘਟੀ ਆ, ਬਾਕੀ ਟਾਈਮ ਵੀ ਕਾਫੀ ਲੱਗ ਗਿਆ, ਡੇਢ ਤੋਂ ਦੋ ਘੰਟੇ ਲੱਗ ਗਏ ਆ। ਤੇ ਬਾਕੀ ਵਧੀਆ ਦਰਸ਼ਨ ਹੋ ਗਏ ਤੇ ਹਜੇ ਵੀ ਸੰਗਤ ਵਾਧੂ ਲਾਈਨਾਂ ਦੇ ਵਿੱਚ ਖੜੀ ਆ। ਇੱਧਰ ਲੰਗਰ ਦੀ ਸੇਵਾ ਵੀ ਚੱਲ ਰਹੀ ਆ। ਸੋ ਕਾਫੀ ਜ਼ਿਆਦਾ ਸੰਗਤ ਆ। ਅੱਜ ਹੈਗੀ ਆ ਉੱਨੀ ਨਵੰਬਰ, ਸੋ ਕੱਲ੍ਹ ਦਾ ਦਿਨ ਹੀ ਆ, ਆਪਣਾ ਵਲੌਗ ਆਉਣਾ ਕੱਲ੍ਹ ਨੂੰ। ਸੋ ਇਹਦੇ ਵਿੱਚ ਹੈਗੀ ਆ ਕੱਲ੍ਹ ਨੂੰ, ਯਾਨੀ ਵੀਹ ਨਵੰਬਰ ਨੂੰ ਹੈਗਾ ਜੀ ਨਗਰ ਕੀਰਤਨ, ਤੇ ਕੱਲ੍ਹ ਨੂੰ ਹੈਗੀ ਹੈ ਸਾਰੀ ਸਮਾਪਤੀ। ਸੋ ਇੱਧਰਲੀ ਜਗ੍ਹਾ ਹੀ ਖੁੱਲ੍ਹੀ ਆ, ਬਾਕੀ ਸਾਰਾ ਕਿਲ੍ਹਾ ਨਹੀਂ ਖੁੱਲ੍ਹਿਆ। ਤੇ ਬਾਕੀ ਚਲੋ ਵਧੀਆ ਦਰਸ਼ਨ ਦੀਦਾਰ ਹੋ ਗਏ, ਚਰਨ ਛੋਹ ਪ੍ਰਾਪਤ ਧਰਤੀ ਬਾਬਾ ਫਰੀਦ ਜੀ ਦੀ। ਸੋ ਤੁਸੀਂ ਦਰਸ਼ਨ ਕਰ ਲਏ ਆ। ਸੋ ਰੌਣਕਾਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਕਈ ਦਿਨਾਂ ਤੋਂ। ਤੇ ਤੁਹਾਨੂੰ ਵੀ ਦਰਸ਼ਨ ਕਰਾਤੇ ਆ ਤੇ ਵੀਡੀਓ ਜ਼ਰੂਰ ਮੇਰੇ ਵੀਰ ਸ਼ੇਅਰ ਕਰਿਆ ਜੀ। ਇਹ ਬਾਬੇ ਫਰੀਦ ਦੀ ਧਰਤੀ ਆ, ਸੋ ਬਾਬਾ ਫਰੀਦ ਸਭਨਾਂ ਤੇ ਮਿਹਰ ਕਰੇ। ਸੋ ਆਜੋ ਹੁਣ ਚੱਲਦੇ ਆ ਬੈਕ ਟੂ ਹੋਮ ਤੇ ਕਰੋ ਦਰਸ਼ਨ ਜੀ।